ਪੰਜਾਬ ਦੇ ਵਿੱਚ ਬਦਲਾਅ ਦਾ ਨਾਂ ਲੈ ਕੇ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਈ ਸੀ, ਪਰੰਤੂ ਹੁਣ ਉੱਥੇ ਹੀ ਪੰਜਾਬ ਦੀ ਕਿਸਾਨੀ ਤੇ ਜਵਾਨੀ ਨੂੰ ਬਦਲਾ ਲਿਆ ਜਾ ਰਿਹਾ ਹੈ ਤੇ ਜਿਸ ਤੋਂ ਬਾਅਦ ਉੱਥੇ ਹੀ ਹੁਣ ਜੋ ਜਗਜੀਤ ਸਿੰਘ ਡੱਲੇਵਾਲ ਤੇ ਹੋਰ ਕਿਸਾਨ ਜਥੇਬੰਦੀਆਂ ਦੇ ਉੱਤੇ ਐਕਸ਼ਨ ਹੋਇਆ, ਉਹ ਧਰਨਾ ਚੱਕਿਆ ਗਿਆ, ਉਸ ਤੋਂ ਬਾਅਦ ਕਿਸਾਨ ਹੋਰ ਭੜਕ ਗਏ ਨੇ ਤੇ ਜਿਸ ਤੋਂ ਬਾਅਦ ਹੁਣ ਨਵਾਂ ਐਲਾਨ ਕਰ ਦਿੱਤਾ ਹੈ। ਤੇ ਦੱਸ ਦਈਏ ਕਿ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਕਿਸਾਨ ਜਥੇਬੰਦੀਆਂ ਜਿਹੜੀਆਂ ਕਿ ਲਗਾਤਾਰ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕਰਨਗੀਆਂ ਤੇ ਉੱਥੇ ਹੀ ਲਗਾਤਾਰ ਪੁਤਲੇ ਵੀ ਸਾੜੇ ਜਾ ਰਹੇ ਨੇ ਤੇ ਹੁਣ ਕਿਸਾਨ ਹੋਰ ਵੀ ਭੜਕ ਗਏ ਨੇ ਤੇ ਉੱਥੇ ਹੀ ਪੰਜਾਬ ਸਰਕਾਰ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਜਾ ਰਹੇ ਨੇ। ਤੇ ਦੱਸ ਦਈਏ ਕਿ ਕਿਸਾਨ ਜਥੇਬੰਦੀਆਂ ਦੇ ਉੱਤੇ ਹੋਏ ਐਕਸ਼ਨ ਨੂੰ ਲੈ ਕੇ ਲਗਾਤਾਰ ਹੁਣ ਪੰਜਾਬ ਸਰਕਾਰ ਦੇ ਖਿਲਾਫ ਕਿਸਾਨਾਂ ਦੇ ਅੰਦਰ ਰੋਸ ਦੇਖਣ ਨੂੰ ਮਿਲ ਰਿਹਾ ਹੈ। ਤੇ ਆਓ ਤੁਹਾਨੂੰ ਸੁਣਾਉਂਦੇ ਹਾਂ ਪਹਿਲਾਂ ਕਿਸਾਨ ਜਥੇਬੰਦੀਆਂ ਦਾ ਕੀ ਕਹਿਣਾ ਹੈ।
ਪੰਜਾਬ ਸਰਕਾਰ ਨੇ ਕੀਤਾ ਕਿਸਾਨ ਅੰਦੋਲਨ ਨਾਲ ਸ਼ੰਭੂ ਔਰ ਖਨੌਰੀ ਬਾਰਡਰ ਤੇ ਜਿਸ ਤਰ੍ਹਾਂ ਦੀ ਦਮਨਕਾਰੀ ਨੀਤੀ ਇਹਨਾਂ ਨੇ ਵਰਤੀ ਆ, ਕਿਸਾਨਾਂ ਨੂੰ ਜਿਵੇਂ ਕੁੱਟਿਆ, ਲੁੱਟਿਆ, ਮੈਂ ਤਾਂ ਲੁੱਟਿਆ ਵੀ ਕਵਾਂਗਾ, ਜਿਵੇਂ ਸਿਲੰਡਰ ਚੋਰੀ ਕੀਤੇ ਨੇ, ਹੋਰ ਸਮਾਨ ਚੋਰੀ ਕੀਤਾ ਔਰ ਇਹਨਾਂ ਦੇ ਐਮਐਲਏਆਂ ਦੇ ਘਰੋਂ ਕਿਸਾਨਾਂ ਦੀਆਂ ਟਰਾਲੀਆਂ ਮਿਲੀਆਂ ਨੇ। ਸੋ ਇਹੋ ਜੀ ਸਰਕਾਰ ਕਦੇ ਉਮੀਦ ਨਹੀਂ ਸੀ ਕਰਦੇ ਕਿ ਇਹੋ ਜੀ ਸਰਕਾਰ ਪੰਜਾਬ ਵਿੱਚ ਬਦਲਾਅ ਲੈ ਕੇ ਆਏਗੀ, ਜਿਸ ਤਰ੍ਹਾਂ ਦੀ ਪੰਜਾਬ ਸਰਕਾਰ ਨੇ ਬਦਲਾਅ ਲਿਆਂਦਾ। ਔਰ ਜਿਸ ਤਰ੍ਹਾਂ ਉੱਥੇ ਮੀਡੀਆ ਵਿੱਚ ਦਿਖਾ ਲਿਆ ਗਿਆ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਨੂੰ ਬੜੀ ਪਵਿੱਤਰਤਾ ਦੇ ਨਾਲ ਲੈ ਕੇ ਆਏ ਨੇ, ਪਰ ਮੈਂ ਉਹ ਦੱਸ ਦੇਵਾਂ ਕਿ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਥੇ ਜਪਜੀ ਸਾਹਿਬ ਦੇ ਅਖੰਡ ਜਾਪ ਚੱਲ ਰਿਹਾ ਸੀ, ਜਿਸ ਦਾ ਵੀਹ ਤਰੀਕ ਨੂੰ ਭੋਗ ਪੈਣਾ ਸੀ, ਇਹਨਾਂ ਨੇ ਇੱਕ ਦਿਨ ਪਹਿਲਾਂ ਉਹ ਅਖੰਡ ਪਾਠ ਖੰਡਿਤ ਕਰਕੇ ਬੇਅਦਬੀ ਬੇਅਦਬੀ ਘੋਰ ਬੇਅਦਬੀ ਕੀਤੀ ਆ। ਜਦ ਕਿ ਉਹ ਟਰਾਲੀ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਸਰੂਪ ਸੀਗਾ, ਉਹ ਚਾਰ ਫੁੱਟ ਹਟਵੀਂ ਸੜਕ ਤੋਂ ਚਾਰ ਫੁੱਟ ਪਿੱਛੇ ਸੀਗੀ। ਫੇਰ ਵੀ ਇਹਨਾਂ ਨੇ ਇੱਕ ਦਿਨ ਦਾ ਨਹੀਂ ਉੱਥੇ ਵਸਾਹ ਕੀਤਾ ਕਿ ਜੇ ਕੱਲ੍ਹ ਨੂੰ ਭੋਗ ਤੋਂ ਬਾਅਦ ਇੱਥੋਂ ਸਰੂਪ ਲੈ ਜਾਈਏ। ਔਰ ਫੇਰ ਉਹ ਪੁਲਿਸ ਅਫਸਰ ਐ ਬਾਹਾਂ ਚੜਾ ਕੇ ਇਹ ਕਹਿਣ ਕਿ ਫੇਰ ਲਾ ਲਓ ਧਰਨਾ ਤੇ ਅਸੀਂ ਬੈਠੇ ਆ, ਕਿਉਂਕਿ ਇਹ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਇਹ ਆਮ ਜਨਤਾ ਦੀ ਰਾਖੀ ਲਈ ਹੁੰਦਾ, ਪਰ ਇਹਨਾਂ ਨੇ ਇੱਥੇ ਦੱਸ ਦਿੱਤਾ ਕਿ ਇਸ ਪੰਜਾਬ ਵਿੱਚ ਪੁਲਿਸ ਦਾ ਰਾਜ ਹੈ, ਇੱਥੇ ਲੋਕਤੰਤਰਿਕ ਸਰਕਾਰ ਬਿਲਕੁਲ ਖਤਮ ਹੋ ਚੁੱਕੀ ਹੈ, ਇੱਕ ਤਰ੍ਹਾਂ ਨਾਲ ਪੁਲਿਸ ਰਾਜ ਕਾਇਮ ਹੈ, ਜਿਸ ਤਰ੍ਹਾਂ ਸਾਨੂੰ ਘਰਾਂ ਵਿੱਚ ਨਜ਼ਰਬੰਦ ਕੀਤਾ ਜਾਂਦਾ। ਸੋ ਮੈਂ ਸਾਰੇ ਆਵਾਮ ਨੂੰ ਬੇਨਤੀ ਕਰਦਾ ਕਿ ਮੰਗਾਂ ਸਾਰੀਆਂ ਕੱਲੀਆਂ ਕਿਸਾਨਾਂ ਦੀਆਂ ਨਹੀਂ, ਹਰ ਇੱਕ ਵਰਗ ਦੀਆਂ। ਬੇਸ਼ੱਕ ਸਟੇਟ ਦੇ ਮੁੱਖ ਮੰਤਰੀ ਨੂੰ ਵਪਾਰੀਆਂ ਦਾ ਘਾਟਾ ਦਿਸੇ, ਪਰ ਸਟੇਟ ਦੇ ਮੁੱਖ ਮੰਤਰੀ ਨੂੰ ਕਿਸਾਨਾਂ ਦਾ ਉਹ ਵੀ ਘਾਟਾ ਦਿਸਣਾ ਚਾਹੀਦਾ ਕਿ ਝੋਨੇ ਵਿੱਚ ਕਿਸਾਨਾਂ ਦੀ ਲੁੱਟ ਕੀਤੀ ਹੈ ਤੇ ਉਸ ਵੇਲੇ ਇਸ ਮੁੱਖ ਮੰਤਰੀ ਦੇ ਮੂੰਹੋਂ ਇੱਕ ਸ਼ਬਦ ਨਹੀਂ ਨਿਕਲਿਆ ਕਿ ਕਿਸਾਨਾਂ ਨੂੰ ਕੱਟ ਲੱਗਾ, ਸ਼ੈਲਰ ਮਾਲਕਾਂ ਨੇ ਇਹਨਾਂ ਦੀ ਲੁੱਟ ਕੀਤੀ ਹੈ। ਇਸ ਪੰਜਾਬ ਵਿੱਚ ਤਿੰਨ ਤਿੰਨ ਪੀੜ੍ਹੀਆਂ ਕਰਜ਼ ਦੇ ਦੁੱਖੋਂ ਦੋ ਲੱਖ ਦਾ ਕਰਜ਼ਾ ਲਾਉਂਦੇ ਆ ਖੁਦਕੁਸ਼ੀ ਕਰ ਗਈਆਂ। ਸਟੇਟ ਦੇ ਮੁੱਖ ਮੰਤਰੀ ਨੂੰ ਉਸ ਵੇਲੇ ਇਹ ਨਹੀਂ ਦਿਸਿਆ ਕਿ ਇਹਨਾਂ ਦੇ ਸਿਰ ਕਰਜ਼ੇ ਦੀ ਭਾਰ ਹੈ, ਉਹਦਾ ਕਾਰਨ ਐਮਐਸਪੀ ਦਾ ਨਾ ਮਿਲਣਾ। ਪਰ ਇਸ ਸਟੇਟ ਦੇ ਮੁੱਖ ਮੰਤਰੀ ਨੂੰ ਵਪਾਰੀਆਂ ਦਾ ਬਹੁਤ ਹੇਜ ਆਇਆ। ਹੇਜ ਇਸ ਕਰਕੇ ਆਇਆ ਕਿ ਬੀਜੇਪੀ ਨੇ ਜਿਹੜੀ ਨੀਤੀ ਹਰਿਆਣਾ ਵਿੱਚ ਵਰਤੀ ਆ, ਉਸੇ ਨੀਤੀ ਤੇ ਕਿਸਾਨ ਉੱਥੇ ਜਾਟ ਵਰਸਸ ਆਲ ਸੀ ਤੇ ਇੱਥੇ ਕਿਸਾਨ ਵਰਸਸ ਆਲ ਦਾ ਲੈ ਕੇ ਇੱਥੇ ਪੋਲਰਾਈਜੇਸ਼ਨ ਕੀਤੀ ਜਾ ਰਹੀ ਹੈ ਵੋਟ ਦੀ। ਸੋ ਉਸ ਜਿਹੜੀ ਸੋਚ ਆ, ਉਹ ਸੋਚ ਨੂੰ ਜੇ ਬਦਲਣਾ, ਦਮਨਕਾਰੀ ਨੀਤੀ ਨੂੰ ਬਦਲਣਾ, ਸਾਨੂੰ ਸਾਰਿਆਂ ਨੂੰ ਇਕਮੁੱਠ ਹੋਣਾ ਪਏਗਾ। ਉਸੇ ਕੜੀ ਦੇ ਤਹਿਤ ਅੱਜ ਅਸੀਂ ਜਲੰਧਰ ਵਿੱਚ ਇੱਥੇ ਸਰਕਾਰ ਦਾ ਪੁਤਲਾ ਫੂਕਿਆ। ਬੇਸ਼ੱਕ ਇੱਥੋਂ ਸਰਕਾਰ ਨੇ ਸਾਨੂੰ ਪਤਾ ਲੱਗਾ ਕਿ ਜਗਜੀਤ ਸਿੰਘ ਡੱਲੇਵਾਲ ਉਹਨਾਂ ਨੂੰ ਸ਼ਿਫਟ ਕਰ ਦਿੱਤਾ, ਪਰ ਫਿਰ ਵੀ ਆਉਣ ਵਾਲੇ ਦਿਨਾਂ ਵਿੱਚ ਪੰਜਾਬ ਜਿਹੜਾ ਪੰਜਾਬ ਕਮੇਟੀ ਆ ਸਾਡੀ, ਕੋਈ ਆਉਣ ਵਾਲੇ ਦਿਨਾਂ ਵਿੱਚ ਪ੍ਰੋਗਰਾਮ ਦੇਵੇਗੀ। ਅਸੀਂ ਪਿੰਡਾਂ ਵਿੱਚ ਲਾਮਬੰਦ ਹੋ ਰਹੇ ਹਾਂ ਤੇ ਉਸ ਪ੍ਰੋਗਰਾਮ ਨੂੰ ਬੜੇ ਚੜ੍ਹਦੀ ਕਲਾ ਨਾਲ ਲਾਗੂ ਕਰਾਂਗੇ।
ਤੇ ਪਿੱਛੇ ਧਰਨੇ ਵੀ ਲਾਏ ਸੀਗੇ ਆਪਣੇ ਬਾਰਡਰ ਤੇ, ਇੱਕ ਸਾਲ ਤੋਂ ਬਾਅਦ ਧਰਨਾ ਚੱਲ ਰਿਹਾ। ਅੱਜ ਜਿਹੜਾ ਪੁਤਲਾ ਸਾੜਿਆ, ਤੁਹਾਨੂੰ ਲੱਗਦਾ ਫਰਕ ਪਏਗਾ ਕੋਈ ਜਾਂ ਸਰਕਾਰ ਤੇ ਆਪਣੇ ਪੇਸ਼ੀ ਦਾ ਫਰਕ ਹੈ?
ਦੇਖੋ, ਸਾਡੇ ਲਈ ਤਾਂ ਇਹੀ ਆ ਕਿ ਲੋਕਤੰਤਰਿਕ ਦੇਸ਼ ਵਿੱਚ ਅਸੀਂ ਇਸੇ ਤਰ੍ਹਾਂ ਆਪਣਾ ਰੋਸ ਜ਼ਾਹਰ ਕਰਦੇ ਹਾਂ, ਕਿਉਂਕਿ ਸ਼ਾਂਤਮਈ ਤਰੀਕੇ ਨਾਲ ਜੇ ਅਸੀਂ ਕਰਨਾ ਤੇ ਇਹ ਤਰੀਕਾ ਲੋਕਾਂ ਨੂੰ ਜਗਾਉਣ ਦਾ ਤੇ ਸਰਕਾਰ ਨੂੰ ਦੱਸਣ ਦਾ ਕਿ ਅਸੀਂ ਦੁਖੀ ਹਾਂ। ਜੇ ਇਹ ਤਰੀਕੇ ਤੋਂ ਵੀ ਸਰਕਾਰ ਦੁਖੀ ਹੈ ਤੇ ਫਿਰ ਸਾਡੇ ਕੋਲ ਹੋਰ ਕੋਈ ਰਾਹ ਬਚਦਾ ਨਹੀਂ। ਇੱਕ ਅੰਦੋਲਨ ਹੀ ਆ ਜਿਹਦੇ ਨਾਲ ਅਸੀਂ ਸਰਕਾਰ ਨੂੰ ਦੱਸ ਸਕਦੇ ਹਾਂ ਕਿ ਸਾਡੀਆਂ ਦੁੱਖ ਤਕਲੀਫਾਂ ਕੀ ਹੈ। ਅਦਰਵਾਈਜ਼ ਜੇ ਸਰਕਾਰ ਸਮਝਦੀ ਹੁੰਦੀ ਤੇ ਕਿਸਾਨਾਂ ਦੀ ਮੁੱਖ ਲੋੜ ਸੀ, ਜਿਸ ਨੂੰ ਐਮਐਸਪੀ ਦੀ ਮੁੱਖ ਲੋੜ ਸੀ, ਜੇ ਸਰਕਾਰ ਚਾਹੁੰਦੀ ਤੇ ਅੰਦੋਲਨ ਤੋਂ ਬਿਨਾਂ, ਕਿਉਂਕਿ ਇਹਨਾਂ ਨੇ ਜਿਹੜਾ ਪਹਿਲਾ ਅੰਦੋਲਨ ਸੀ ਉਹਦੇ ਵਿੱਚ ਮੰਨਿਆ ਸੀ ਕਿ ਅਸੀਂ ਤੁਹਾਨੂੰ ਐਮਐਸਪੀ ਦੇਵਾਂਗੇ, ਤੇ ਜੇ ਸਰਕਾਰ ਸੁਹਿਰਦ ਹੁੰਦੀ ਤੇ ਮੈਨੂੰ ਲੱਗਦਾ ਕਿ ਹੁਣ ਤੱਕ ਐਮਐਸਪੀ ਮਿਲ ਜਾਣੀ ਸੀ। ਦੋਨਾਂ ਸਰਕਾਰਾਂ ਨੇ ਕਿਸਾਨਾਂ ਨਾਲ ਵਿਸ਼ਵਾਸਘਾਤ ਕੀਤਾ ਔਰ ਉਸ ਵਿਸ਼ਵਾਸਘਾਤ ਦੇ ਕਾਰਨ ਅੱਜ ਅਸੀਂ ਇਸ ਪੁਤਲੇ ਫੂਕਣ ਦੇ ਜਿਹੜੇ ਪੂਰੇ ਪੰਜਾਬ ਵਿੱਚ ਪ੍ਰੋਗਰਾਮ ਆ, ਉਹਨੂੰ ਅੱਜ ਜਲੰਧਰ ਵਿੱਚ ਅਸੀਂ ਇੱਥੇ ਅੰਜਾਮ ਦੇ ਰਹੇ ਹਾਂ।
ਅੱਗੇ ਦੇ ਕੀ ਰੂਪ
ਅੱਗੇ ਜੋ ਵੀ ਸਾਡੀ ਪੰਜਾਬ ਕਮੇਟੀ ਆਉਣ ਵਾਲੇ ਇੱਕ ਦੋ ਦਿਨਾਂ ਵਿੱਚ ਜਿਹੜੀ ਸੰਯੁਕਤ ਕਿਸਾਨ ਮੋਰਚਾ ਔਰ ਕਿਸਾਨ ਮਜ਼ਦੂਰ ਮੋਰਚਾ ਇੱਕ ਦੋ ਦਿਨਾਂ ਵਿੱਚ ਜਿਹੜਾ ਵੀ ਪ੍ਰੋਗਰਾਮ ਦੇਵੇਗੀ, ਉਹਨੂੰ ਵੱਡੇ ਪੱਧਰ ਤੇ ਅਸੀਂ ਲਾਗੂ ਕਰਾਂਗੇ।
ਠੀਕ ਹੈ।